ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਡੇ ਚੈਨਲ Majhe Vale Vlogs ਤੇ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾਵਾਂ ਨੇ ਹਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਜਾ ਕੇ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਅੱਜ ਦੀ ਜਿਹੜੀ ਆਪਣੀ ਵੀਡੀਓ ਆ, ਆਪਾਂ ਬਹੁਤ ਹੀ ਮੈਨੂੰ ਭੈਣਾਂ ਜਿਹੜੀਆਂ ਵਾ ਮਿਲਦੀਆਂ ਜਾਂ ਭੈਣਾਂ ਦੇ ਕਮੈਂਟ ਆਉਂਦੇ ਆ ਤੇ ਕਹਿੰਦੇ ਆ ਕਿ ਭੈਣ ਤੂੰ ਕੀ ਲਗਾਉਂਦੇ ਆ ਇਹੋ ਜਿਹਾ ਜਿਹੜਾ ਤੁਹਾਡਾ ਚਿਹਰਾ ਇੰਨਾ ਸੋਹਣਾ ਵਾ, ਸਾਫ਼ ਆ, ਇੰਨਾ ਗਲੋ ਕਰਦਾ ਵਾ, ਕਿਸੇ ਵੀ ਤਰ੍ਹਾਂ ਦੀ ਚਿਹਰੇ ਤੇ ਕਿਸੇ ਵੀ ਤਰ੍ਹਾਂ ਦੇ ਰਿੰਕਲ ਨਹੀਂ ਆ। ਤੇ ਮੈਂ ਆਪਣੀਆਂ ਭੈਣਾਂ ਨੂੰ ਦੱਸਦਾ ਕਿ ਭੈਣੇ, ਮੈਂ ਜੋ ਵੀ ਲਗਾਉਂਦੀ ਆ ਆਪਣੇ ਘਰੇ ਹੀ ਬਣਾ ਕੇ ਲਗਾਉਂਦੀ ਆ, ਤੁਸੀਂ ਵੀ ਲਗਾਇਆ ਕਰੋ, ਤੁਹਾਡਾ ਵੀ ਚਿਹਰਾ ਬਹੁਤ ਸੋਹਣਾ ਵਧੀਆ ਗਲੋ ਕਰੂਗਾ। ਬਸ ਥੋੜ੍ਹੀ ਜਿਹੀ ਤੁਹਾਨੂੰ ਮਿਹਨਤ ਕਰਨ ਦੀ ਲੋੜ ਆ। ਤੇ ਅੱਜ ਆਪਾਂ ਇੱਕ ਬਣਾਉਂਦੇ ਆ Face Pack. ਇਹ ਵਾਲਾ Face Pack ਤੁਸੀਂ ਬੜੀ ਆਰਾਮ ਨਾਲ ਆਪਣੇ ਘਰੇ ਬਣਾ ਸਕਦੇ ਆ। ਸਭ ਤੋਂ ਪਹਿਲਾਂ ਆਪਾਂ ਕੀ ਲੈਣਾ, ਇਹਦੇ ਵਿੱਚ ਤਾਜ਼ੇ ਦੁੱਧ ਦੀ ਕਰੀਮ ਲੈ ਲੈਣੀ ਆ। ਜੇ ਤੁਸੀਂ ਦੁੱਧ ਦੀ ਕਰੀਮ ਤਾਜ਼ੇ ਦੀ ਨਹੀਂ ਆ ਤੇ ਤੁਸੀਂ ਫਰਿੱਜ ਦੇ ਵਿੱਚ ਪਈ ਹੀ ਦੁੱਧ ਜਿਹੜਾ ਵਾ ਉਹਦੀ ਵੀ ਕਰੀਮ ਲਾ ਸਕਦੇ ਜੇ, ਉਹਨੂੰ ਵੀ ਲੈ ਸਕਦੇ। ਅੱਧਾ ਚਮਚ ਆਪਾਂ ਤਾਜ਼ੇ ਦੁੱਧ ਦੀ ਕਰੀਮ ਲੈ ਲਈ, ਵਿੱਚ ਆਪਾਂ 1 ਚਮਚ ਦੇ ਲਾਗੇ ਬੰਨੇ ਦੁੱਧ ਪਾ ਲਿਆ ਵਾ। ਕੋਈ ਵੀ ਦੁੱਧ ਪਾ ਲਓ, ਕੱਚਾ ਦੁੱਧ ਆ ਜਾਂ ਉਬਾਲਿਆ ਹੋਇਆ ਠੰਡਾ ਹੋਇਆ ਦੁੱਧ ਉਹ ਪਾ ਲਓ। ਜੇ ਤੁਹਾਡੇ ਕੋਲ ਦੁੱਧ ਨਹੀਂ ਮੌਜੂਦ ਆ, ਤੁਸੀਂ ਇਹਦੀ ਜਗ੍ਹਾ ਤੇ ਸੁੱਕਾ ਮਿਲਕ ਪਾਊਡਰ ਵੀ ਇਸਤੇਮਾਲ ਕਰ ਸਕਦੇ ਆ, ਠੀਕ ਹੈ। ਇਹ ਆਪਾਂ ਬਣਾ ਲਈ। ਇਹਦੇ ਵਿੱਚ ਆਪਾਂ 1 ਚਮਚ ਵੇਸਣ ਦਾ ਪਾ ਲਿਆ ਵਾ। 1 ਚਮਚ ਵੇਸਣ ਤੋਂ ਬਾਅਦ ਆਪਾਂ ਇਹਦੇ ਵਿੱਚ ਚੁਟਕੀ ਦੇ ਲਾਗੇ ਬੰਨੇ ਜਿਹੜੀ ਆ ਪਾਉਣੀ ਆ ਫਟਕਰੀ। ਮੈਂ ਫਟਕਰੀ ਪੀਸੀ ਹੋਈ ਆ। ਜੇ ਤੁਹਾਡੇ ਕੋਲ ਪੀਸੀ ਫਟਕਰੀ ਨਹੀਂ ਆ ਤੇ ਤੁਸੀਂ ਉਹਨੂੰ ਚੰਗੀ ਤਰ੍ਹਾਂ ਵਿੱਚ ਇੱਕ ਦੋ ਵਾਰੀ ਘੁਮਾ ਕੇ ਨਾ 2-4 ਮਿੰਟ ਲਈ ਕੱਢ ਕੇ ਤੇ ਰੱਖ ਲਓ। ਜ਼ਿਆਦਾ ਦੇਰ ਉਹਨੂੰ ਵਿੱਚ ਨਾ ਰੱਖਿਓ, ਕਿਉਂਕਿ ਫਟਕਰੀ ਫਿਰ ਬਹੁਤ ਜ਼ਿਆਦਾ ਉਲਟਾ ਨੁਕਸਾਨ ਵੀ ਕਰ ਦਿੰਦੀ ਆ। ਇਸੇ ਕਰਕੇ ਓਨੀ ਹੀ ਚੀਜ਼ ਪਾਉਣੀ ਚਾਹੀਦੀ ਜਿੰਨੀ ਸਾਨੂੰ ਜ਼ਰੂਰਤ ਹੋਵੇ। ਤੇ ਮੈਂ ਇਹਨਾਂ ਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਆ ਵਾ। ਦੇਖੋ, ਆਪਾਂ ਜਿਹੜੇ ਵੀ ਕੋਈ ਚੀਜ਼ ਬਣਾਈ ਦੀ ਆ ਜਾਂ ਜਿਹੜੀ ਵੀ ਚੀਜ਼ ਆਪਾਂ ਲਗਾਉਂਦੇ, ਸਾਨੂੰ ਫੇਸ ਤੇ ਸਾਨੂੰ ਡੇਲੀ ਕੁਛ ਨਾ ਕੁਛ ਆਪਣੇ ਫੇਸ ਤੇ ਜ਼ਰੂਰ ਲਗਾਉਣਾ ਚਾਹੀਦਾ, ਤਾਂ ਕਿ ਜਿਹੜਾ ਫੇਸ ਆ ਉਹਨੂੰ ਵੀ ਉਹਦੀ ਖੁਰਾਕ ਮਿਲ ਸਕੇ। ਅਸੀਂ ਜੋ ਵੀ ਆਪਣੇ ਚਿਹਰੇ ਤੇ ਲਗਾਉਂਦੇ ਆ ਉਹ ਉਹਦੀ ਇੱਕ ਤਰ੍ਹਾਂ ਦੀ ਖੁਰਾਕ ਹੁੰਦੀ ਆ, ਜਿਹੜੀ ਕਿ ਜਿਸ ਤਰ੍ਹਾਂ ਆਪਾਂ ਨੂੰ ਭੁੱਖ ਲੱਗਦੀ ਆ ਤੇ ਸਾਨੂੰ ਵੀ ਸਾਡੇ ਸਰੀਰ ਲਈ ਹਰ ਇੱਕ ਚੀਜ਼ ਜ਼ਰੂਰੀ ਆ। ਪਾਣੀ ਵੀ ਚਾਹੀਦਾ, ਚਾਹ ਵੀ ਚਾਹੀਦੀ, ਦੁੱਧ ਵੀ ਚਾਹੀਦਾ, ਰੋਟੀ ਵੀ ਚਾਹੀਦੀ, ਫਰੂਟ ਵੀ ਚਾਹੀਦੇ, ਸਬਜ਼ੀਆਂ ਵੀ ਚਾਹੀਦੀਆਂ। ਇਸੇ ਤਰ੍ਹਾਂ ਆਪਣਾ ਚਿਹਰਾ ਵਾ, ਉਹਨੂੰ ਅਲੱਗ-ਅਲੱਗ ਟਾਈਮ 'ਚ ਅਲੱਗ-ਅਲੱਗ ਚੀਜ਼ਾਂ ਚਾਹੀਦੀਆਂ ਵਾ, ਠੀਕ ਹੈ। ਤੇ ਬਹੁਤ ਹੀ ਵਧੀਆ ਜਿਹੜਾ ਇਹ ਆਪਾਂ ਪੈਕ ਬਣਾਇਆ ਵਾ, ਇਹਦੇ ਵਿੱਚ ਜ਼ਿਆਦਾ ਕੁਛ ਵੀ ਤੁਹਾਡਾ ਸਮਾਨ ਜਿਹੜਾ ਵਾ ਨਹੀਂ ਲੱਗਣਾ ਵਾ, ਬਸ ਥੋੜ੍ਹਾ ਜਿਹਾ ਟਾਈਮ ਲੱਗਣਾ ਜ਼ਰੂਰ। ਤੁਸੀਂ ਜਦੋਂ ਵੀ ਫ੍ਰੀ ਹੋ, ਦੁਪਹਿਰ ਟਾਈਮ, ਰਾਤ ਟਾਈਮ, ਸਵੇਰ ਟਾਈਮ, ਕਦੀ ਵੀ ਲਗਾ ਸਕਦੇ। ਇਹਦਾ ਕੋਈ ਇਹੋ ਜਿਹਾ ਨਹੀਂ ਆ ਕਿ ਇਸ ਟਾਈਮ ਲਗਾਉਣਾ, ਇਸ ਟਾਈਮ ਨਹੀਂ ਲਗਾਉਣਾ ਵਾ। ਇਹ ਵਾਲਾ ਪੈਕ ਬਣਾ ਕੇ ਤੁਸੀਂ, ਜੇ ਤੁਹਾਡੇ ਕੋਲ ਟਾਈਮ ਨਹੀਂ ਆ ਤਾਂ ਤੁਸੀਂ ਇਹਨੂੰ ਬਣਾ ਕੇ 2-3 ਦਿਨ ਵਾਸਤੇ ਫਰਿੱਜ 'ਚ ਸਟਾਕ ਵੀ ਕਰ ਸਕਦੇ ਆ। ਜੇ ਤੁਸੀਂ ਕਿਸੇ ਮੰਨ ਲਓ ਡਿਊਟੀ ਤੇ ਜਾਂਦੇ ਆ, ਤੁਹਾਡੇ ਕੋਲ ਟਾਈਮ ਨਹੀਂ ਹੁੰਦਾ, ਤੁਸੀਂ ਬਣਾ ਲਿਆ, ਇਹਨੂੰ ਬਣਾ ਕੇ ਫਰਿੱਜ 'ਚ ਰੱਖਤਾ, ਇਹਦਾ ਕੋਈ ਨੁਕਸਾਨ ਨਹੀਂ ਹੁੰਦਾ। 2-3 ਦਿਨ ਆਰਾਮ ਨਾਲ ਰਹਿ ਜਾਂਦਾ, ਢੱਕ ਕੇ ਰੱਖਿਓ, ਬਸ ਇਹੀ ਆ।
ਉਸ ਤੋਂ ਬਾਅਦ ਆਪਾਂ ਇਹਨੂੰ ਹੁਣ ਦੇਖੋ ਆਪਣੇ ਹੱਥਾਂ ਦੇ ਨਾਲ ਆਪਣੇ ਚਿਹਰੇ ਤੇ ਲਗਾ ਲੈਣਾ ਵਾ। ਇਹ ਵਾਲਾ ਪੈਕ ਜਿਹੜਾ ਤੁਸੀਂ ਲਗਾ ਲਿਆ, ਇਹਦੇ ਨਾਲ ਤੁਹਾਨੂੰ ਕਿਸੇ ਵੀ ਚੀਜ਼ ਦੀ ਜ਼ਰੂਰਤ ਨਹੀਂ ਪੈਣੀ ਲਗਾਉਣ ਦੀ, ਕਿਸੇ ਵੀ ਦੂਸਰੀ ਕਰੀਮ ਦੀ ਤੁਹਾਨੂੰ ਲੋੜ ਨਹੀਂ ਪੈਣੀ ਆ। ਬਹੁਤ ਵਧੀਆ ਜਿਹੜਾ ਆਪਣਾ ਪੈਕ ਬਣ ਗਿਆ। ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਫਟਕੜੀ ਜਿਹੜੀ ਹੁੰਦੀ ਹੈ, ਜੇ ਪੀਸੀ ਹੋਈ ਆ, ਚੁਟਕੀ ਕੁ ਦੇ ਬਰਾਬਰ ਵਿੱਚ ਪਾ ਲਓ। ਮੈਂ ਇਹਦੇ ਵਿੱਚ ਹਲਦੀ ਨਹੀਂ ਪਾਈ ਆ, ਤੁਸੀਂ ਚਾਹੋ ਤੇ ਇਹ 'ਚ ਹਲਦੀ ਪਾ ਸਕਦੇ, ਪਰ ਮੈਂ ਨਹੀਂ ਪਾਈ ਆ, ਕਿਉਂਕਿ ਇਹਦੇ ਵਿੱਚ ਮੈਂ ਬਿਨਾਂ ਹਲਦੀ ਤੋਂ ਹੀ ਪੈਕ ਬਣਾਇਆ ਵਾ। ਕਿਉਂਕਿ ਹਲਦੀ ਨਾ ਕਦੀ ਕਦੀ ਹੁੰਦਾ ਸੀ ਜਿੱਦਾਂ ਸਿਰ ਨੂੰ, ਵਾਲਾਂ ਨੂੰ ਵਾਸ਼ ਕਰਨਾ ਤੇ ਹਲਦੀ ਲਗਾ ਲਈਦੀ, ਕਿਉਂਕਿ ਜਦੋਂ ਵਾਲਾਂ 'ਚ ਹਲਦੀ ਲੱਗ ਜਾਂਦੀ ਹੈ ਨਾ, ਤੇ ਫਿਰ ਥੋੜ੍ਹਾ ਜਿਹਾ ਨਾ ਵਾਲ ਵੀ ਫਿਰ ਵਾਸ਼ ਕਰਨੇ ਪੈਂਦੇ ਆ, ਸਿਰ ਧੋਣਾ ਪੈ ਜਾਂਦਾ। ਇਸ ਕਰਕੇ ਹਲਦੀ ਮੈਂ ਇਹਦੇ ਵਿੱਚ ਨਹੀਂ ਪਾਈ ਆ, ਕਿਉਂਕਿ ਮੈਂ ਆਪਣੇ ਵਾਲਾਂ ਨੂੰ ਵਾਸ਼ ਕਰਨ ਵਾਲੀ ਨਹੀਂ ਆ। ਤੇ ਜਦੋਂ ਤੁਸੀਂ ਵਾਲਾਂ ਨੂੰ ਵਾਸ਼ ਕਰਨਾ, ਤੁਹਾਨੂੰ ਪਤਾ ਕਿ ਅੱਜ ਅਸੀਂ ਵਾਲ ਵਾਸ਼, ਤੁਸੀਂ ਹਲਦੀ ਵੀ ਲਗਾ ਲਓ, ਕਿਉਂਕਿ ਹਲਦੀ ਦਾ ਜਿਹੜਾ ਕਲਰ ਹੈ ਨਾ, ਫਿਰ ਵਾਲਾਂ ਦੇ ਵਿੱਚ ਚਲ ਜਾਂਦਾ ਵਾ। ਜਿੰਨਾ ਵੀ ਆਪਾਂ ਇਹਨੂੰ ਬਚਾ ਬਚਾ ਕੇ ਕਰੀਏ। 5 ਮਿੰਟ ਤੱਕ ਤੁਸੀਂ ਇਹਨੂੰ ਲੱਗਾ ਰਹਿਣ ਦਿਓ। 5 ਮਿੰਟ ਤੋਂ ਬਾਅਦ ਆ ਤੁਸੀਂ ਇਹਦੀ ਚੰਗੀ ਤਰ੍ਹਾਂ ਆਪਣੇ ਪੋਲੇ ਪੋਲੇ ਹੱਥਾਂ ਦੇ ਨਾਲ ਮਸਾਜ ਕਰਨੀ ਆ। ਮੇਰੇ ਮੂੰਹ ਦੇ ਅੰਦਰ ਚਲ ਚਲਿਆ ਸੀ। ਦੂਸਰੇ ਹੱਥ ਦਾ ਵੀ ਇਸਤੇਮਾਲ ਕਰਦੀ, ਕਿਉਂਕਿ ਦੋਵਾਂ ਹੱਥਾਂ ਨਾਲ ਮਸਾਜ ਜਿਹੜੀ ਬਹੁਤ ਵਧੀਆ ਹੁੰਦੀ ਆ। ਕਿ ਪਾਰਲਰ ਵਾਲੇ ਵੀ ਨਾ, ਜਿਹੜੇ ਤਾਂ ਤੁਸੀਂ ਫੇਸ਼ੀਅਲ ਜੋ ਵੀ ਕਰਾਉਂਦੇ ਆ ਨਾ, ਤੇ ਆਪਾਂ ਉਹ ਵੀ ਤੁਹਾਨੂੰ ਫੇਲ ਹੋ ਜੂਗੇ ਜਦੋਂ ਤੁਸੀਂ ਆਹ ਵਾਲੀ ਮਸਾਜ ਆਪਣੇ ਹੱਥਾਂ ਨਾਲ ਕਰ ਲਈ ਨਾ, ਤੇ ਤੁਹਾਨੂੰ ਬਹੁਤ ਵਧੀਆ ਇਹਦਾ ਜਿਹੜਾ ਵਾ ਰਿਜ਼ਲਟ ਮਿਲਣਾ। ਤੁਹਾਡਾ ਫੇਸ ਸਾਫ਼ ਵੀ ਹੋ ਜਾਣਾ, ਗਲੋ ਵੀ ਕਰਨਾ ਵਾ, ਤੇ ਕਿਸੇ ਤਰ੍ਹਾਂ ਦੀ ਫੇਸ ਤੇ ਖੁਸ਼ਕੀ ਵੀ ਨਹੀਂ ਰਹਿਣੀ ਆ। ਸਟੈਪ ਆਪਣੇ ਉਹੀ ਹੁੰਦੇ ਆ ਜਿਹੜਾ ਆਪਾਂ ਡੇਲੀ ਕਰਦੇ ਆ। ਬਸ ਸਕਿਨ ਨੂੰ ਜਿਹੜਾ ਵਾ ਥੋੜ੍ਹਾ ਥਕਾਵਟ ਨੂੰ ਆਰਾਮ ਦੇਣ ਦੀ ਜ਼ਰੂਰਤ ਹੁੰਦੀ ਹੈ। ਇਸੇ ਲਈ ਆਪਾਂ ਕੋਈ ਵੀ ਜਿਹੜੀ ਆਪਾਂ ਆਪਣੇ ਫੇਸ ਤੇ ਕੋਈ ਵੀ ਚੀਜ਼ ਲਗਾਉਣੀ, ਆਪਾਂ ਪੈਕ ਲਗਾਇਆ ਨਾ, ਤੇ ਪੈਕ ਦੇ ਨਾਲ ਨਾਲ ਆਪਾਂ ਇਹਦੀ ਮਸਾਜ ਵੀ ਕਰ ਲਈ, ਤੇ ਜਦੋਂ ਪੈਕ ਦੇ ਨਾਲ ਆਪਾਂ ਮਸਾਜ ਕਰ ਲਈ ਤੇ ਇਹਦੇ ਵਿੱਚ ਸਾਰਾ ਕੁਝ ਆ ਜਾਂਦਾ ਸਾਡਾ। ਕਿੰਨੇ ਸੌਖੇ ਸੌਖੇ ਆਪਾਂ ਤੁਹਾਨੂੰ ਚੀਜ਼ਾਂ ਦੱਸਦੇ ਹਾਂ ਕਿ ਆਹ ਚੀਜ਼ ਲਗਾਓ, ਆਹ ਚੀਜ਼ ਲਗਾਓ। ਇੰਨੀਆਂ ਸੌਖੀਆਂ ਚੀਜ਼ਾਂ, ਇੰਨੀਆਂ ਸਸਤੀਆਂ, ਇੰਨੀਆਂ ਘਰ ਦੇ ਵਿੱਚ ਮਿਲਣ ਵਾਲੀਆਂ, ਤੇ ਤੁਸੀਂ ਇਹਦਾ ਫੁੱਲ ਫਾਇਦਾ ਲਿਆ ਕਰੋ। ਜੇ ਕਿਸੇ ਭੈਣ ਦੀ ਸਕਿਨ 'ਚ ਜਿਹੜੇ ਪੋਰਸ ਬੰਦ ਹੋਏ ਆ, ਤੇ ਵੈਸੇ ਮੇਰੇ ਇਦਾਂ ਦੀ ਸਕਿਨ ਨਹੀਂ ਆ, ਤੁਸੀਂ ਚਾਹੋ ਤੇ ਇਹ ਮਸਾਜ ਕਰਨ ਤੋਂ ਬਾਅਦ ਆ ਨਾ, ਇੱਕ ਬਾਉਲ ਦੇ ਵਿੱਚ ਪਾਣੀ ਜਿਹੜਾ ਵਾ ਚੰਗੀ ਤਰ੍ਹਾਂ ਉਬਾਲ ਕੇ ਗਰਮ ਗਰਮ ਲੈ ਲੈਣਾ। ਜਦੋਂ ਆਪਾਂ ਇਹਨੂੰ ਫੇਸ ਨੂੰ ਸਾਫ਼ ਕਰ ਲੈਣਾ ਵਾ, ਨਾਰਮਲ ਪਾਣੀ ਦੇ ਨਾਲ, ਉਦੋਂ ਤੁਸੀਂ 5 ਕੁ ਮਿੰਟ ਲਈ ਆਪਣੇ ਫੇਸ ਤੇ ਭਾਫ ਲੈ ਲਓ, ਤਾਂ ਕਿ ਜਿਹੜੇ ਤੁਹਾਡੇ ਪੋਰਸ ਬੰਦ ਹੋਏ ਆ, ਤੁਹਾਡੇ ਮੂੰਹ ਤੇ ਬਹੁਤ ਜ਼ਿਆਦਾ ਆਇਲੀ ਸਕਿਨ ਆ, ਉਹ ਚੰਗੀ ਤਰ੍ਹਾਂ ਸਾਫ਼ ਹੋ ਸਕੇ। ਕਿਉਂਕਿ ਕਈਆਂ ਦੇ ਮੂੰਹ ਤੇ ਨਾ ਕਿੱਲ ਜਿਹੜੇ ਹੁੰਦੇ ਨਾ, ਚਿੱਟੇ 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 ਕਿੱਲ ਬੜੇ ਨਿਕਲਦੇ ਆ, ਉਹਨਾਂ ਦੀ ਸਕਿਨ ਬੜੀ ਆਇਲੀ ਹੁੰਦੀ ਆ ਤੇ ਉਹ ਨਾ ਅਕਸਰ ਇੱਦਾਂ ਦਬਾ ਦਬਾ ਕੇ, ਦਬਾ ਦਬਾ ਕੇ ਕੱਢਦੇ ਰਹਿੰਦੇ ਆ। ਤੇ ਜੇ ਕਿਸੇ ਦੀ ਇਸ ਤਰ੍ਹਾਂ ਦੀ ਪ੍ਰੋਬਲਮ ਆ, ਤੇ ਉਹ ਆਹ ਵਾਲੀ ਮਸਾਜ ਕਰਨ ਤੋਂ ਬਾਅਦ ਆ 5 ਮਿੰਟ ਲਈ ਭਾਫ ਲੈ ਲਓ। ਜਿੱਦਾਂ ਮੈਂ ਤੁਹਾਨੂੰ ਦੱਸਤਾ ਕਿ ਬੋਲ ਵਿੱਚ ਜਾਂ ਕਿਸੇ ਪਤੀਲੇ ਦੇ ਵਿੱਚ ਚੰਗਾ ਉਬਲਦਾ ਉਬਲਦਾ ਪਾਣੀ ਪਾ ਲੈਣਾ ਵਾ, ਤੌਲੀਆ ਲੈ ਕੇ ਤੁਸੀਂ ਤੇ 5 ਮਿੰਟ ਲਈ ਭਾਫ ਲੈ ਲਓ। ਉਸ ਤੋਂ ਬਾਅਦ ਆਪਣੇ ਚਿਹਰੇ ਨੂੰ ਉਸੇ ਤੌਲੀਏ ਦੇ ਨਾਲ ਚੰਗੀ ਤਰ੍ਹਾਂ ਇੱਦਾਂ ਇੱਦਾਂ ਕਰ ਕਰਕੇ, ਕਰ ਕਰਕੇ ਸਾਫ਼ ਕਰ ਲਓ। ਜਿਨ੍ਹਾਂ ਦੀ ਸਕਿਨ ਆਇਲੀ, ਜਿਨ੍ਹਾਂ ਦੇ ਚਿਹਰੇ ਤੇ ਬਹੁਤ ਜ਼ਿਆਦਾ ਜਿਹੜੇ ਕਿੱਲ ਕੱਢਦੇ ਆ, ਨਿਕਲਦੇ ਆ, ਕਿਉਂਕਿ ਆਇਲੀ ਸਕਿਨ ਕਰਕੇ ਨਾ ਉਹ ਸਾਡੀ ਸਕਿਨ ਦੇ ਅੰਦਰੋਂ ਗੰਦਗੀ ਨਿਕਲਦੀ ਆ, ਤੇ ਤੁਸੀਂ ਉਹਨੂੰ ਇੱਦਾਂ ਸਾਫ਼ ਕਰ ਸਕਦੇ ਜੇ। ਹੁਣ ਆਪਾਂ ਤੁਹਾਨੂੰ ਦਿਖਾਵਾਂਗੇ। ਮੈਂ 5 ਮਿੰਟ ਲਈ ਪੂਰੀ ਮਸਾਜ ਕੀਤੀ ਆ, 5 ਮਿੰਟ ਲਗਾਏ ਰੱਖਿਆ ਸੀ, 5 ਮਿੰਟ ਲਈ ਮੈਂ ਮਸਾਜ ਕਰ ਲਈ ਆਪਣੇ ਪੋਲੇ ਪੋਲੇ ਹੱਥਾਂ ਦੇ ਨਾਲ, ਆਪਣੀਆਂ ਆਹ ਜਿਹੜੀਆਂ ਉਂਗਲਾਂ ਇਹਨਾਂ ਦੇ ਨਾਲ ਇਹਨਾਂ ਨੂੰ ਬਹੁਤ ਹੀ ਵਧੀਆ, ਕਿਉਂਕਿ ਸਾਡੇ ਪੁਆਇੰਟ ਵੀ ਜਿਹੜੇ ਪ੍ਰੈਸ ਹੋ ਜਾਂਦੇ ਆ ਸਾਰੇ ਜਦੋਂ ਅਸੀਂ ਇਹਨਾਂ ਨੂੰ ਮਸਾਜ ਕਰਦੇ ਆ। ਤੇ ਗਲੋ ਆਉਣਾ ਤੇ ਫਿਰ ਲਾਜ਼ਮੀ ਆ ਕਿ ਗਲੋ ਆਊਗਾ ਹੀ ਆਊਗਾ, ਜਦੋਂ ਆਪਾਂ ਇੰਨੀ ਮਿਹਨਤ ਆਪਣੇ ਚਿਹਰੇ ਤੇ ਕਰਨ ਡਏ ਆ। ਤੇ ਇਹ ਤੁਸੀਂ ਡੇਲੀ ਵੀ ਕਰ ਸਕਦੇ ਆ, ਕੋਈ ਜ਼ਰੂਰੀ ਨਹੀਂ ਕਿ ਹਫ਼ਤੇ 'ਚ 2 ਦਿਨ ਕਰਨੀ, ਇੱਕ ਦਿਨ ਕਰਨੀ। ਇਹ ਕੋਈ ਇਹੋ ਜਿਹੀ ਚੀਜ਼ ਨਹੀਂ ਹੈ, ਤੁਸੀਂ ਡੇਲੀ ਕਰੋ। ਇਹ ਵਾਲਾ ਪੈਕ ਲਗਾ ਲਓ, ਪੈਕ ਲਗਾ ਕੇ ਤੁਸੀਂ 5 ਮਿੰਟ ਲਈ ਮਸਾਜ ਕਰ ਲਓ। ਜਦੋਂ ਤੁਸੀਂ ਨਹਾਉਣਾ ਉਦੋਂ ਵੀ ਕਰ ਸਕਦੇ ਆ, ਜਦੋਂ ਤੁਹਾਡੇ ਕੋਲ ਟਾਈਮ ਉਦੋਂ ਕਰੋ। ਦੇਖੋ ਜੀ, ਚਿਹਰਾ ਆਪਾਂ ਨਾਰਮਲ ਪਾਣੀ ਨਾਲ ਕਰ ਲਿਆ ਸਾਫ਼। ਦੇਖ ਸਕਦੇ ਜੇ ਚਿਹਰੇ ਤੇ ਤੁਸੀਂ ਜਿਹੜਾ ਗਲੋ ਆਇਆ ਵਾ, ਉਹ ਤੁਹਾਨੂੰ ਆਪ ਹੀ ਨਜ਼ਰ ਆਉਣ ਡਿਆ ਹੋਊਗਾ। ਦੇਖੋ, ਤੁਸੀਂ ਪੁੱਛਦੇ ਆ ਕਿ ਕੀ ਤੁਸੀਂ ਲਗਾਉਂਦੇ, ਤੇ ਦੇਖੋ ਅਸੀਂ 5 ਮਿੰਟ ਲਈ ਕਿਹੜੀ ਚੀਜ਼ ਲਗਾਈ ਤੇ ਕਿੰਨਾ ਵਧੀਆ ਜਿਹੜਾ ਉਹਦਾ ਕਮਾਲ ਦਾ ਰਿਜ਼ਲਟ ਆਇਆ ਸਾਹਮਣੇ। ਇਸ ਤਰ੍ਹਾਂ ਦਾ ਹੀ ਨਜ਼ਰ ਆਉਂਦਾ ਨਾ ਜਦੋਂ ਤੁਸੀਂ ਪਾਰਲਰ ਤੋਂ ਕਦੇ ਵੀ ਕੁਝ ਵੀ ਕਰਵਾ ਕੇ ਆਉਂਦੇ, ਤੁਹਾਨੂੰ ਆਪਣੇ ਫੇਸ ਤੇ। ਦੇਖੋ, ਇਹ ਤੋਂ ਬਾਅਦ ਤੁਹਾਨੂੰ ਕਿਸੇ ਵੀ ਮੋਇਸਚਰਾਈਜ਼ਰ ਦੀ, ਕੁਝ ਵੀ ਲਗਾਉਣ ਦੀ ਦਿਨ ਭਰ ਕੋਈ ਜ਼ਰੂਰਤ ਨਹੀਂ ਆ, ਕਿਉਂਕਿ ਇਹਦੇ ਵਿੱਚ ਆਪਾਂ ਜਿਹੜੀ ਕਰੀਮ ਪਾਈ ਨਾ ਦੁੱਧ ਦੀ, ਉਹਨੇ ਸਾਰਾ ਕੁਝ ਜਿਹੜਾ ਵਾ ਸਾਡਾ ਉਹਦੇ ਵਿੱਚ ਹੀ ਲਿਆਤਾ। ਠੀਕ ਹੈ, ਦੇਖੋ।
ਠੀਕ ਹੈ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ, ਜੇ ਤੁਹਾਡੇ ਚਿਹਰੇ ਤੇ ਕਿੱਲ ਆ, ਤੁਸੀਂ ਬਾਰ-ਬਾਰ ਕਿੱਲਾਂ ਨੂੰ ਕੱਢਦੇ ਰਹਿੰਦੇ ਆ, ਤੇ ਤੁਸੀਂ ਇੱਕ ਵਾਰੀ ਜਿਹੜੀ ਆ ਭਾਫ ਜ਼ਰੂਰ ਲੈ ਲੈਣੀ ਆਹ ਵਾਲੀ ਮਸਾਜ ਕਰਨ ਤੋਂ ਬਾਅਦ ਆ। ਨਾਰਮਲ ਮਸਾਜ ਆ, ਕੁਛ ਜ਼ਿਆਦਾ ਟਾਈਮ ਨਹੀਂ ਲੱਗਣਾ, ਕੋਈ ਜ਼ਿਆਦਾ ਚੀਜ਼ ਨਹੀਂ ਲੱਗਣੀ ਆ। ਤੁਸੀਂ ਕਰਕੇ ਆਪਣੇ ਚਿਹਰੇ ਤੇ ਤੁਸੀਂ ਵੀ ਬਹੁਤ ਵਧੀਆ ਗਲੋ ਲਿਆ ਸਕਦੇ ਆ। ਇਹਨੂੰ ਰੋਜ਼ ਕਰਿਆ ਕਰੋ, ਰੈਗੂਲਰ ਕਰਿਆ ਕਰੋ, ਜਦੋਂ ਵੀ ਤੁਹਾਨੂੰ ਟਾਈਮ ਮਿਲੇ, ਕਿਉਂਕਿ ਇਹ ਕੋਈ ਖਰਾਬ ਚੀਜ਼ ਨਹੀਂ ਆ। ਵੱਡੇ ਤੋਂ ਲੈ ਕੇ ਛੋਟੇ ਤੱਕ ਸਾਰੇ ਕਰ ਸਕਦੇ ਆ, ਕੋਈ ਇਹੋ ਜਿਹੀ ਨਹੀਂ ਹੈ। ਤੁਸੀਂ ਬੱਚਿਆਂ ਨੂੰ ਵੀ ਇਹ ਵਾਲੀ ਜਿਹੜੀ ਆ ਕਰੀਮ ਲਗਾ ਸਕਦੇ ਜੇ ਬਣਾ ਕੇ। ਇਹ ਵਾਲਾ ਪੈਕ ਬਣਾ ਲਓ, ਬਣਾ ਕੇ ਲਗਾ ਕੇ ਉਹਨਾਂ ਨੂੰ 5 ਮਿੰਟ ਤੋਂ ਬਾਅਦ ਬੋਲੋ ਕਿ ਆਪਣਾ ਫੇਸ ਜਿਹੜਾ ਵਾ ਨਾਰਮਲ ਪਾਣੀ ਨਾਲ ਸਾਫ਼ ਕਰ ਲੈਣ। ਉਹਨਾਂ ਨੂੰ ਭਾਫ ਦੇਣ ਦੀ ਜ਼ਰੂਰਤ ਨਹੀਂ, ਕਿਉਂਕਿ ਬੱਚਿਆਂ ਦਾ ਜਿਹੜੀ ਫੇਸ ਹੁੰਦਾ ਬਹੁਤ ਕੋਮਲ ਹੁੰਦਾ, ਉਹਨਾਂ ਦੇ ਉੱਤੇ ਭਾਫ ਨਹੀਂ ਦੇਈਦੀ ਆ। ਜਿਹੜੀਆਂ ਭੈਣਾਂ ਆਪਣੇ 25 ਪਲੱਸ ਹੁੰਦੀਆਂ, ਉਹਨਾਂ ਨੂੰ ਜ਼ਰੂਰਤ ਹੁੰਦੀ, ਕਿਉਂਕਿ ਸਕਿਨ ਉਹਨਾਂ ਦੀ ਜਿਹੜੀ ਆ ਥੋੜ੍ਹੀ ਉਮਰ ਦੇ ਹਿਸਾਬ ਨਾਲ ਉਹਨਾਂ ਨੂੰ ਹਾਰਡ ਹੋ ਜਾਂਦੀ ਆ, ਤੇ ਇਸ ਕਰਕੇ ਬੱਚਿਆਂ ਨੂੰ ਭਾਫ ਨਹੀਂ ਦੇਣੀ ਆ। ਇਹ ਮੈਂ ਪਹਿਲਾਂ ਹੀ ਕਹਿ ਦਾਂ, ਨਹੀਂ ਤੇ ਕਈ ਭੈਣਾਂ ਨੇ ਕਮੈਂਟ ਕਰਕੇ ਫਿਰ ਪੁੱਛਣਾ ਵਾ। ਸੋ ਵੇਖੋ ਤੁਸੀਂ, ਬਹੁਤ ਹੀ ਸੋਹਣਾ, ਬਹੁਤ ਹੀ ਵਧੀਆ ਸਾਨੂੰ ਜਿਹੜਾ ਵਾ ਘਰੇ ਰਹਿ ਕੇ, ਘਰੇ ਹੀ ਆਪਣੇ ਜਿਹੜਾ ਵਾ ਹੱਥ ਥੋੜ੍ਹੀ ਜਿਹੀ ਟਾਈਮ ਕੱਢ ਕੇ, ਥੋੜ੍ਹੀ ਜਿਹੀ ਮਸਾਜ ਕਰਕੇ, ਥੋੜ੍ਹਾ ਜਿਹਾ ਪੈਕ ਲਗਾ ਕੇ ਗਲੋ ਮਿਲਿਆ ਵਾ। ਤੇ ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਇੱਕ ਨਵੀਂ ਵੀਡੀਓ 'ਚ। ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। ਬਹੁਤ ਹੀ ਭੈਣ ਭਰਾ ਜਿਹੜੇ ਆ ਵੀਡੀਓ ਜਿਹੜੀ ਆ ਪੂਰੀ ਨਹੀਂ ਵੇਖਦੇ, ਥੋੜ੍ਹੀ ਲੱਗਦਾ ਵੇਖ ਕੇ ਸਕਿਪ ਕਰਕੇ ਛੱਡ ਦਿੰਦੇ ਆ। ਤੇ ਭੈਣਾਂ ਦੇ ਅੱਗੇ ਰਿਕੁਐਸਟ ਆ ਕਿ ਭੈਣੋ ਪੂਰੀ ਵੀਡੀਓ ਜ਼ਰੂਰ ਵੇਖਿਆ ਕਰੋ, ਨਹੀਂ ਤੇ ਫਿਰ ਤੁਹਾਨੂੰ ਕੋਈ ਨਾ ਕੋਈ ਕਨਫਿਊਜ਼ਨ ਜ਼ਰੂਰ ਰਹਿ ਜਾਂਦੀ ਆ, ਫਿਰ ਤੁਸੀਂ ਕਮੈਂਟ ਕਰਕੇ ਪੁੱਛਦੇ ਆ। ਇਸ ਕਰਕੇ ਪੂਰੀ ਵੀਡੀਓ ਜ਼ਰੂਰ ਦੇਖਿਆ ਕਰੋ। ਸਤਿ ਸ਼੍ਰੀ ਅਕਾਲ ਜੀ।